ਹਾਂਜੀ ਜੀਜਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਭੋਲੀ, ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ?
ਮੰਮੀ ਡੈਡੀ ਠੀਕ ਨੇ?
ਵਧੀਆ, ਸਾਰੇ ਵਧੀਆ। ਦੀਦੀ ਕਿੱਧਰ ਗਏ, ਦਿਖਦੇ ਨਹੀਂ ਪਏ?
ਦੀਦੀ ਤੇਰੇ ਬਾਜ਼ਾਰ ਗਏ ਆ।
ਅੱਛਾ।
ਤੂੰ ਬੈਠ, ਮੈਂ ਤੇਰੇ ਲਈ ਚਾਹ ਲੈ ਕੇ ਆਉਣਾ।
ਨਹੀਂ ਜੀਜਾ ਜੀ, ਮੈਂ ਚਾਹ ਨਹੀਂ ਪੀਣੀ।
ਹਾਂ।
ਮੈਨੂੰ ਭੁੱਖ ਲੱਗੀ, ਮੈਨੂੰ ਰੋਟੀ ਲਿਆ ਦਿਓ।
ਚੱਲ ਮੈਂ ਦੇਖਦਾ, ਰੋਟੀਆਂ ਤੋਂ ਲਾ ਗਈ, ਕੋਈ ਸਬਜ਼ੀ ਵੀ ਦੇਖਦਾ ਪਈ ਹੋਣੀ ਆ। ਆ ਲੈ ਭੋਲੀ, ਸਾਗ ਨਾਲ ਰੋਟੀ ਖਾ, ਮੈਂ ਤੜਕ ਕੇ ਲਿਆਂਦਾ, ਬਹੁਤ ਸਵਾਦ ਆ। ਕਿੱਦਾਂ ਭੋਲੀ, ਸਾਗ ਸਵਾਦ ਆ?
ਜੀਜਾ ਜੀ, ਸਾਗ ਬਹੁਤ ਸਵਾਦ ਹੈ।
ਫਿਰ ਬਣਾਇਆ ਕਿੰਨੇ, ਤੜਕਾ ਕਿੰਨੇ ਲਾਇਆ ਵਾ ਭੋਲੀ?
ਭੋਲੀ, ਕੀ ਹਾਲ ਚਾਲ ਤੇਰਾ?
ਹੋਰ ਦੀਦੀ, ਕਿੱਦਾਂ, ਤੁਸੀਂ ਠੀਕ ਹੋ?
ਵਧੀਆ। ਕਦੋਂ ਆਈ ਤੂੰ?
ਮੈਨੂੰ ਦਸ ਮਿੰਟ ਹੋ ਗਏ ਆਈ ਨੂੰ।
ਅੱਛਾ, ਨਾ ਆਂਦੀ ਭੁੱਖ ਲੱਗ ਗਈ ਮੇਰੀ ਗੁੱਡੀ ਨੂੰ ਹੈ।
ਹਾਂਜੀ। ਹਾਂਜੀ।
ਕਿਹਦੇ ਨਾਲ ਰੋਟੀ ਖਾਂਦੀ? ਸਬਜ਼ੀ ਤਾਂ ਕੋਈ ਸੀ ਨਹੀਂ।
ਜੀਜਾ ਜੀ ਨੇ ਮੈਨੂੰ ਸਾਗ ਨਾਲ ਰੋਟੀ ਦਿੱਤੀ ਸੀ।
ਉੱਤੇ ਸਾਗ ਪਿਆ ਸੀ, ਮੈਂ ਤੜਕ ਕੇ ਤੇ ਰੋਟੀ ਦੇ ਦਿੱਤੀ।
ਬੇੜਾ ਤਰਜੇ ਤੇਰਾ ਇਹੋ ਜੇ ਦਾ। ਵੇ ਮੈਂ ਸਿਰ ਤੇ ਲਾਉਣ ਨੂੰ ਮਹਿੰਦੀ ਘੋਲ ਕੇ ਗਈ ਸੀ।
No, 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 no.
ਬਾਪੂ ਜੀ, ਮੱਥਾ ਟੇਕਦੇ ਜੀ।
ਹਜ਼ਾਰੀ ਦਾ ਪੁੱਤ ਭਲਾ।
ਬਾਪੂ ਜੀ, ਸਿਹਤ ਦਾ ਕੀ ਹਾਲ ਆ?
ਬਸ ਇਹ ਤਾਂ ਪੁੱਤ ਏਦਾਂ ਹੈ, ਤੈਨੂੰ ਪਤਾ ਬੁੱਢਾ ਸਰੀਰ ਹੈ, ਬਸ ਤਾਂ ਹੁਣ ਏਦਾਂ ਦੀ ਹੋ ਗਈ, ਪੋਹ ਮਾਘ ਦਾ ਮਹੀਨਾ, ਠੰਡ ਬੜੀ ਲੱਗਦੀ ਹੈ।
ਬਾਪੂ ਜੀ, ਉੱਠ ਕੇ ਬਹੁਤ ਬੜਾ ਕਾਂਬਾ ਛਿੜਿਆ ਹੈ। ਬੈਠੋ ਬਾਪੂ ਜੀ, ਬੜੀ ਠੰਡ ਮਨਾ ਰਹੇ ਹੋ।
ਬੜੀ ਠੰਡ ਲੱਗੀ ਹੋਈ ਹੈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਬੀ ਜੀ, ਬਾਪੂ ਜੀ ਨੂੰ ਕੋਈ ਚੀਜ਼ ਗਰਮ ਗੁਰਮ ਲਿਆ ਕੇ ਦਿਓ ਖਾਣ ਨੂੰ।
ਦੋ ਮਿੰਟ ਖੜ ਜਾਓ ਭਾਜੀ, ਮੈਂ ਹੁਣੇ ਲਿਆ ਕੇ ਦਿੰਨੀ ਆ।
ਬਾਪੂ ਜੀ, ਹੌਸਲਾ ਰੱਖੋ, ਕੋਈ ਨਹੀਂ, ਹੋ ਜਾਣਾ ਠੀਕ ਸਾਰਾ ਕੁਛ। ਬਾਪੂ ਜੀ, ਕੋਈ ਨਹੀਂ, ਲੈਣ ਗਏ ਆ ਨਹੁੰ ਤੁਹਾਡੀ ਗਰਮ ਗਰਮ ਕੁਛ ਤੁਹਾਡੇ ਵਾਸਤੇ ਖਾਣ ਨੂੰ।
ਲੋ ਭਾਜੀ, ਆ ਬਾਪੂ ਨੂੰ ਦੇ ਦਿਓ ਖਾਣ ਵਾਸਤੇ।
ਇਹ ਕੀ?
ਕੋਲੇ ਨੇ, ਇਸ ਤੋਂ ਵੱਧ ਗਰਮ ਹੋਰ ਕੁਝ ਨਹੀਂ ਹੈਗਾ ਘਰ ਖਾਣ ਨੂੰ।